ਹਾਂਜੀ ਸਰ, ਕੀ ਨਾਮ ਜੀ ਆਪਣਾ ਔਰ ਅੱਜ ਦਾ ਕੀ ਮਸਲਾ ਹੋਇਆ ਜੀ?
ਮੇਰਾ ਨਾਮ ਲਖਵਿੰਦਰ ਮੋਹਨ ਹੈ, ਮੈਂ ਸਕੂਲ ਦੇ ਵਿੱਚ ਸੁਪਰਵਾਈਜ਼ਰ ਦੀ ਜੋਬ ਕਰਦਾ। ਤੇ ਮੈਂ ਇਸ ਛੁੱਟੀ 2 ਵਜੇ ਕਰਕੇ ਚਲੇ ਗਿਆ ਤੇ ਸਾਨੂੰ 3, 3:15 ਵਜੇ ਅੰਮ੍ਰਿਤਸਰ ਮੈਸੇਜ ਗਿਆ ਕਿ ਬੈਂਕ ਦੇ ਵਿੱਚ ਇਸ ਤਰ੍ਹਾਂ ਡਾਕਾ ਪੈ ਗਿਆ। ਤੇ ਮੈਂ ਆਇਆ ਸੀ ਇੱਥੋਂ ਸਕੂਲ ਵੀ ਰਿਕਾਰਡਿੰਗ ਵਗੈਰਾ ਚੈੱਕ ਕਰਾਉਣ ਵਾਸਤੇ। ਤੇ ਇਹੋ ਪਤਾ ਲੱਗਾ ਕਿ ਪੰਜ ਬੰਦੇ ਆਏ ਸੀਗੇ ਤੇ ਦੋ ਮੋਟਰਸਾਈਕਲ ਸੀਗੇ ਤੇ ਬੈਂਕ ਦੇ ਵਿੱਚੋਂ 24-25 ਲੱਖ ਰੁਪਈਆ ਲੈ ਕੇ ਉਹ ਚਲੇ ਗਏ।
ਸੋ ਸੀਸੀਟੀਵੀ ਵਿੱਚ ਕੁਝ ਬਰਾਮਦ ਹੋਇਆ ਜੀ?
ਸੀਸੀਟੀਵੀ 'ਚ ਉਹਨਾਂ ਦੇ ਬਾਹਰ ਡਾਕਟਰ ਸਾਹਿਬ ਜਿਹੜਾ ਨਾਲ ਲੱਗੇ ਨੇ, ਉਹਨਾਂ ਦੇ ਕੈਮਰੇ 'ਚ ਆਏ ਨੇ ਪੰਜ ਜਣੇ ਜੀ, ਦੋ ਜਣੇ ਇੱਕ ਮੋਟਰਸਾਈਕਲ ਤੇ ਸੀ, ਤਿੰਨ ਜਣੇ ਇੱਕ ਮੋਟਰਸਾਈਕਲ ਤੇ, ਬਸ ਇਹੀ ਪਤਾ ਲੱਗਾ। ਉਹ ਗਏ ਅਗਲੇ ਪਾਸੇ ਨੂੰ ਗਏ ਨੇ, ਵਾਪਸ ਨਹੀਂ ਆਏ ਇੱਧਰ।
ਸੋ ਲੱਗਦਾ ਨਹੀਂ ਕੋਈ ਕਿ ਕੋਈ ਬੰਦਾ ਭੇਤੀ ਹੋ ਸਕਦਾ ਹੈ ਜਾਂ ਬੈਂਕ ਦੀ ਕੋਈ ਕਮੀ ਹੋ ਸਕਦੀ ਹੈ?
ਡੈਫੀਨੇਟਲੀ ਇਸ ਦੋਵਾਂ ਚੀਜ਼ਾਂ ਹੀ ਨੇ। ਬੈਂਕ ਦੀ ਵੀ ਕਮੀ ਹੈਗੀ ਹੈ, ਕਿਉਂਕਿ ਜੇ ਤੁਹਾਡੇ ਕੋਲ ਇੰਨਾ ਕੈਸ਼ ਹੈ ਤੇ ਕੋਈ ਸਿਕਿਉਰਿਟੀ ਦੀ ਪ੍ਰੋਪਰ ਵਿਵਸਥਾ ਹੋਣੀ ਚਾਹੀਦੀ ਸੀਗੀ, ਉਹ ਨਹੀਂ ਸੀ। ਔਰ ਭੇਤੀ ਕੋਈ ਹੈਗਾ, ਕਿਉਂਕਿ 3 ਵਜੇ ਤੋਂ ਉਹਨਾਂ ਨੂੰ ਪਤਾ ਕਿ 3 ਕੁ ਵਜੇ ਸ਼ਟਰ ਸੁੱਟ ਦਿੰਦੇ ਆ, ਬਾਹਰ ਲੋਕੀ ਆਉਂਦੇ ਜਾਂਦੇ ਨੇ, ਉਹਨਾਂ ਨੂੰ ਕੀ ਪਤਾ ਕਿ ਬੈਂਕ ਦੇ ਅੰਦਰ ਕੀ ਹੋ ਰਿਹਾ। ਇਸ ਕਰਕੇ ਬੈਂਕ ਦੀ ਵੀ ਕਮੀ ਹੈਗੀ ਆ ਤੇ ਲੋਕ ਥੋੜ੍ਹੀ ਨੈਗਲੀਜੈਂਸੀ ਵੀ ਹੈਗੀ ਆ।
ਹਾਂਜੀ ਵੀਰ ਜੀ, ਕੀ ਨਾਮ ਜੀ ਆਪਣਾ ਔਰ ਕੀ ਮਸਲਾ ਹੋਇਆ ਜੀ?
ਮੇਰਾ ਨਾਮ ਅਰਜੀਤ ਸਿੰਘ ਹੈ, ਮੈਂ ਸਾਬਕਾ ਸਰਪੰਚ ਪਿੰਡ ਮਾਝਵਿੰਡ ਤੋਂ। ਸਾਡੇ ਪਿੰਡ ਇੱਕ ਬੈਂਕ ਹੈ, HDFC branch ਹੈ, ਅੱਜ ਉੱਥੇ ਡਕੈਤੀ ਹੋਈ ਹੈ ਜੀ। ਤੇ
ਸੋ ਕਿੰਨੀ ਕੁ ਡਕੈਤੀ, ਕਿੰਨਾ ਕੁ ਮਤਲਬ ਕਿੰਨੇ ਜਾਣੇ ਸੀ, ਕੀ ਲੈ ਕੇ ਗਏ ਆ ਜੀ?
ਇਹ ਤੇ ਹੁਣ ਇਹ ਤਾਂ ਹੁਣ ਸਟਾਫ ਹੀ ਦੱਸ ਸਕਦਾ ਜੀ ਕਿੰਨੇ ਜਣੇ ਸੀ, ਕਿੰਨੀ ਅਮਾਉਂਟ ਗਈ ਹੈ। ਜੀ। ਅਜੇ ਬਾਹਰ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਉਹਨਾਂ ਨੇ। ਉਹ ਪੁਲਿਸ ਦੀ ਇਨਵੈਸਟੀਗੇਸ਼ਨ ਆਈ ਪੁਲਿਸ।
ਤੇ ਕਿੰਨੇ ਕੁ ਟਾਈਮ ਦੀ ਗੱਲ ਹੈ ਜੀ?
ਇਹ 3:30 ਵਜੇ ਦੀ ਗੱਲ ਹੈ ਜੀ।
ਅੱਛਾ ਜੀ। ਤੇ ਕੋਈ ਇਨਫੋਰਮੇਸ਼ਨ ਨਹੀਂ ਮਿਲੀ ਵੀ ਕੀ ਅਮਾਉਂਟ ਖੜੀ ਹੈ ਔਰ ਕਿੰਨੇ ਬੰਦੇ ਆਏ ਸੀ?
ਹਾਂਜੀ, ਨਹੀਂ, ਕੋਈ ਇਨਫੋਰਮੇਸ਼ਨ ਨਹੀਂ ਹੈ ਜੀ।
ਹਾਂਜੀ। ਸੋ ਕੀ ਲੱਗਦਾ ਹੈ ਕਿ ਕਿਹਦੇ ਵਿੱਚ ਕੁਝ ਪ੍ਰਸ਼ਾਸਨ ਦੀ ਕਮੀ ਹੈ ਜਾਂ ਪੁਲਿਸ ਮੁਲਾਜ਼ਮਾਂ ਦੀ, ਬੈਂਕ ਵਾਲਿਆਂ ਦੀ ਕਮੀ ਹੈ?
ਬਿਲਕੁਲ ਜੀ, ਬੈਂਕ ਵਾਲਿਆਂ ਦੀ ਇਹ ਕਮੀ ਹੈ ਜੀ, ਜਿਨ੍ਹਾਂ ਦਾ ਜਿਹੜਾ ਵਿਦਆਊਟ ਵੈਪਨ ਉਹ ਸਿਕਿਉਰਿਟੀ ਗਾਰਡ ਮਤਲਬ ਹੈਗਾ ਜੀ।
ਜੀ।
ਅਗਰ ਉਹ ਕੋਈ ਸਿਕਿਉਰਿਟੀ ਗਾਰਡ ਕੋਲ ਵੈਪਨ ਹੁੰਦਾ ਤੇ ਅਗਲੇ ਅੰਦਰ ਐਂਟਰ ਕਰਨ ਲੱਗੇ ਵੀ ਝਿਜਕ ਝਿਜਕ ਕੇ ਜਾਂਦੇ ਵੀ ਅੰਦਰ ਵੈਪਨ ਵੀ ਹੈਗਾ ਜੀ।
ਜੀ।
ਠੀਕ ਹੈ ਨੀ? ਉਹ ਤੇ ਪਿਸਟਲ ਦੀ ਲੋੜ ਨਹੀਂ ਸੀ ਉਹਨਾਂ ਨੂੰ, ਉਹ ਤਾਂ ਚਾਕੂ ਲੈ ਕੇ ਚੱਲ ਜਾਂਦੇ ਤਾਂ ਵੀ ਉਹਨਾਂ ਲੁੱਟ ਕੇ ਲੈ ਜਾਣਾ ਸੀ ਉਹਨਾਂ ਨੂੰ। ਹਾਂਜੀ। ਬੜੀ ਕਮੀ ਹੈ ਬੈਂਕ ਮੈਨੇਜਮੈਂਟ ਦੀ, ਬਹੁਤ ਕਮੀ ਵੀ ਕੋਈ ਸਿਕਿਉਰਿਟੀ ਗਾਰਡ ਕੋਲ ਵੈਪਨ ਨਹੀਂ ਸੀ ਤੇ ਵਿਦਆਊਟ ਵੈਪਨ ਉਹ ਆਪਣੀ ਡਿਊਟੀ ਕਰਦਾ ਸੀ।
ਕੀ ਲੱਗਦਾ ਹੈ ਕਿ ਕੋਈ ਭੇਤੀ ਬੰਦਾ ਹੋਏਗਾ ਕਿ ਜਾਂ?
ਬਿਲਕੁਲ ਹੋ ਸਕਦਾ ਜੀ, ਹੋ ਸਕਦਾ ਬਿਲਕੁਲ।
ਠੀਕ ਹੈ ਜੀ, ਧੰਨਵਾਦ।
Okay, thank you.
ਤੇ ਜਿਹੜੀਆਂ ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਹਾਂ।
ਕਿੰਨੇ ਕੁ ਦੀ ਲੁੱਟ ਹੋਈ ਹੈ? ਕਿੰਨੇ ਪੈਸੇ ਲੈ ਗਏ ਆਪਣੇ ਨਾਲ?
24 ਲੱਖ ਰੁਪਏ ਦੇ ਕਰੀਬ।
ਹਾਂਜੀ, ਕਿੰਨੇ ਪੈਸੇ ਨੇ?
24 ਲੱਖ ਦੇ ਕਰੀਬ।
ਕੀ ਕਹਿੰਦੇ, ਬੰਧਕ ਬਣਾਇਆ ਗਿਆ ਉਹਨਾਂ ਵੱਲੋਂ ਸਾਰਿਆਂ ਨੂੰ?
ਉਹ ਦੱਸ ਰਹੇ ਆ ਵੀ ਉਹਨਾਂ ਤਫਤੀਸ਼ ਕਰ ਰਹੇ ਆ।
ਕੀ ਹੋਇਆ ਕੀ ਹੈ? ਥੋੜੀ ਘਟਨਾ ਬਾਰੇ ਜਾਣਕਾਰੀ ਦਿਓ ਜੀ।
ਉਹ ਆਂਦੇ ਵੀ ਆਏ ਆ ਤੇ ਉਹਨਾਂ ਨੇ ਸ਼ਟਰ ਸੁੱਟਤਾ ਤੇ ਅੰਦਰ ਆਪਣਾ ਉਹਨੂੰ ਬੰਦ ਕਰ ਲਿਆ ਤੇ ਉਸ ਤੋਂ ਬਾਅਦ ਉਹ ਚਲੇ ਗਏ ਕੈਸ਼ ਲੈ ਕੇ।
ਮਤਲਬ ਗਨ ਪੁਆਇੰਟ ਦੇ ਉੱਤੇ ਸਾਰੀ ਲੁੱਟ?
ਆ ਇੱਥੇ ਸਾਈਡ ਤੇ ਵੀ।
ਕਿੰਨੇ ਵਜੇ ਦਾ ਸਮਾਂ ਸੀਗਾ ਤੇ ਸੀਸੀਟੀਵੀ?
ਕਿੰਨੇ ਕਿੰਨੇ ਕੁ ਦੋਸ਼ੀ ਅੰਦਰ ਆਏ ਸੀ ਮੁੰਡੇ ਨੂੰ?
ਪੰਜ ਜਣੇ ਆ।
ਤੇ ਉਹ ਕਹਿੰਦੇ ਕਿ ਉਹਨਾਂ ਨੇ ਜਿਹੜੇ ਉਹ ਸਾਰੇ ਜਿਹੜੀ ਮੇਨ ਮੈਡਮ ਸੀ, ਉਹਨਾਂ ਦੇ ਉੱਤੇ ਵੀ ਗਨ ਰੱਖੀ ਉਹਨਾਂ ਨੇ ਇੱਦਾਂ ਦੀ।
ਉਹ ਆਂਦੇ ਵੀ ਉਹਨਾਂ ਨੇ ਵਿਖਾਈ ਹੈ ਸਾਨੂੰ ਸਾਰਿਆਂ ਨੇ ਗੱਲ, ਪੰਜ ਜਣੇ ਨੇ, ਤੇ ਕੈਸ਼ ਲੈ ਕੇ ਬੈਗ ਚੱਕ ਕੇ ਚਲੇ ਗਏ।
ਅੱਛਾ, ਤੇ ਉਹ ਕੈਸ਼ ਜਿਹੜਾ ਸਟਰੋਂਗ ਰੂਮ 'ਚ ਸੀ ਕਿ ਬਾਹਰ ਕੈਸ਼ੀਅਰ ਕੋਲ ਪਿਆ ਸੀ?
ਉਹਨਾਂ ਦੇ ਕੋਲ ਸਟਰੋਂਗ
ਸਟਰੋਂਗ ਰੂਮ ਦੇ ਵਿੱਚ। ਤੇ ਕਿੰਨੀ ਦੇਰ ਲੱਗੀ ਸਰ ਇਹਨੂੰ ਪੂਰੇ ਵਾਰਦਾਤ ਨੂੰ ਅੰਜਾਮ ਦੇਣ 'ਚ?
ਉਹਨਾਂ ਦੇ ਦੱਸਣ ਦਾ ਪਤਾ।
ਕਿੱਧਰੋਂ ਆਏ ਸੀ ਮੁੰਡੇ, ਕਿੱਧਰ ਗਏ?
ਇੱਧਰਲੀ ਸਾਈਡ ਤੋਂ ਆਏ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੁਣ?
ਬਸ ਅਸੀਂ ਕੈਮਰੇ ਚੈੱਕ ਕਰ ਰਹੇ ਹਾਂ, ਇਹਨਾਂ ਦਾ ਬਿਆਨ ਲਿਖ ਕੇ ਅੰਦਰ ਦਰਜ ਕਰਾਂਗੇ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਪੁਲਿਸ ਦੇ ਆਲਾ
3:15 ਦੇ ਕਰੀਬ ਸਾਡੇ ਕੋਲ ਜਿਹੜੀ ਇਨਫੋਰਮੇਸ਼ਨ ਆਈ ਹੈ, ਕਿਉਂਕਿ ਇਹ ਏਰੀਆ ਜਿਹੜਾ ਹੈ ਪਹਿਲਾਂ ਕਮਿਸ਼ਨਰੇਟ ਤੇ ਜਿਹੜਾ ਹੈ ਅੰਮ੍ਰਿਤਸਰ ਦਿਹਾਤੀ ਇਹਦੀ ਹੱਦ ਤੇ ਹੀ ਪੈਂਦਾ, ਤੇ ਇਨਫੋਰਮੇਸ਼ਨ ਸਾਡੇ ਕੋਲ ਪਹੁੰਚੀ ਹੈ ਤੇ ਸਾਰੀ ਸਾਡੀ ਟੀਮ ਜਦੋਂ ਦਾ ਇਹ ਪਤਾ ਲੱਗਿਆ ਅਸੀਂ ਇੱਥੇ ਆਏ ਹਾਂ, ਸਾਰੀ ਚੀਜ਼ਾਂ ਅਸੀਂ ਦੇਖ ਲਈਆਂ। ਇਹ HDFC ਦਾ ਬੈਂਕ, ਜਿਵੇਂ ਕਿ ਤੁਹਾਨੂੰ ਪਤਾ, ਮੇਨ ਰੋਡ ਤੋਂ ਹਾਰਡਲੀ ਇਹ 100 ਮੀਟਰਸ ਦੀ ਦੂਰੀ ਤੇ ਹੈ। ਤੇ ਪੰਜ ਜਿਹੜੇ ਹੈਗੇ ਆ ਲੜਕੇ ਆਏ ਨੇ ਬਿਨਾਂ ਜਿਹੜੇ ਇਹਨਾਂ ਨੇ ਮੂੰਹ ਬੰਨ੍ਹਿਆ ਹੋਇਆ ਸੀ ਤੇ ਇੱਥੇ ਕਿਉਂਕਿ ਗਾਰਡ ਜਿਹੜਾ ਸੀਗਾ ਉਹ ਅਨਆਰਮਡ ਹੈ ਤੇ ਉਹਨੂੰ ਇਹਨਾਂ ਨੇ ਓਵਰਪਾਵਰ ਕੀਤਾ ਹੈ ਤੇ ਅੰਦਰ ਵੀ ਸਟਾਫ ਕੋਈ ਜ਼ਿਆਦਾ ਨਹੀਂ ਹੈ ਇਹਨਾਂ ਦਾ, ਚਾਰ ਕੁ ਦਾ ਇਹਨਾਂ ਦਾ ਸਟਾਫ ਸੀ। ਤੇ ਇੱਥੋਂ ਜਿਹੜੀ ਇਹ ਅਮਾਉਂਟ ਲੈ ਕੇ ਗਏ ਨੇ, 24 ਦੇ ਕਰੀਬ ਇਹ ਦੱਸ ਰਹੇ ਨੇ। ਬਾਕੀ ਜਿਹੜੀ ਹੈ ਅਜੇ ਇਹਨਾਂ ਦੀ ਜਿਹੜੀ ਫਾਈਨਲ ਜਿਹੜੀ ਟੈਲੀ ਹੈ ਹੋਣੀ ਬਾਕੀ।
ਕੋਈ ਡੀਵੀਆਰ ਸਰ ਇਹਨਾਂ ਮਿਲ ਗਿਆ ਤੁਹਾਨੂੰ ਕਿ ਨਹੀਂ?
ਸੀਸੀਟੀਵੀ ਕੋਈ?
ਸੀਸੀਟੀਵੀ।
ਇਹ ਇਹਨਾਂ ਦੇ ਮੋਬਾਈਲ, ਇੱਕ ਲੈਪਟਾਪ ਤੇ ਜਿਹੜਾ ਹੈ ਡੀਵੀਆਰ ਇਹ ਨਾਲ ਲੈ ਗਏ ਸੀ, ਪਰ ਕਿਉਂਕਿ ਇਹ ਬਾਹਰ ਜਿਹੜਾ ਲੈਪਟਾਪ ਮਿਲ ਗਿਆ ਸਾਨੂੰ, ਇਹਨਾਂ ਦੇ ਮੋਬਾਈਲਸ ਮਿਲ ਗਏ ਨੇ ਜਿਹੜੇ ਸੁੱਟ ਕੇ ਗਏ ਨੇ, ਤੇ ਇਸ ਤੋਂ ਇਲਾਵਾ ਜਿਹੜਾ ਡੀਵੀਆਰ ਹੈ ਉਹ ਅਜੇ ਸਾਨੂੰ ਨਹੀਂ ਮਿਲਿਆ।
ਜਿਹੜੇ ਪੰਜ ਜਣੇ ਸਰ ਆਏ ਸੀ, ਉਹਨਾਂ ਕੋਲ ਵੈਪਨ ਹੈਗੇ ਸੀ ਜਾਂ ਕਿਸ ਤਰੀਕੇ ਨਾਲ ਉਹਨਾਂ ਨੇ ਕਿਸ ਤਰ੍ਹਾਂ?
ਇਹਨਾਂ ਦੇ ਕਹਿਣ ਮੁਤਾਬਕ ਉਹਨਾਂ ਕੋਲ ਤਿੰਨ ਵੈਪਨ ਸੀਗੇ, ਪਿਸਟਲ ਉਹਨਾਂ ਨੇ ਦਿਖਾਏ ਆ ਤੇ ਸਾਡੀਆਂ ਟੀਮਾਂ ਜਿਹੜੀਆਂ ਹੈ ਔਨ the job ਨੇ।
ਸਰ, ਬੈਂਕ ਦਾ ਕਿੰਨਾ ਕੁ ਕਸੂਰ ਮੰਨਦੇ ਆ? ਕਿਉਂਕਿ ਜੰਗਲੇ ਵੀ ਨਹੀਂ ਲੱਗੇ, ਕੋਈ ਚੌਕੀਦਾਰ ਖਾਸ ਨਹੀਂ ਇੱਥੇ ਪ੍ਰਬੰਧ ਹੈਗੇ, ਕਿ ਉਹਦਾ ਕਿੰਨਾ ਕਸੂਰ ਮੰਨਦੇ ਆ?
ਇਸੇ ਸਾਰੀ ਚੀਜ਼ ਨੂੰ ਦੇਖਣ ਲਈ ਮੈਂ ਆਪ ਮੌਕੇ ਤੇ ਪਹੁੰਚਿਆ ਤੇ ਇਹ ਸਾਰੀ ਚੀਜ਼ ਇਹਨਾਂ ਨਾਲ ਡਿਸਕਸ ਵੀ ਕੀਤੀ ਹੈ ਕਿ ਇੱਥੇ ਕੋਈ ਜ਼ਿਆਦਾ ਸਿਕਿਉਰਿਟੀ ਦੇ ਬੰਦੋਬਸਤ ਨਹੀਂ ਹਨ। ਮੇਨ ਰੋਡ ਤੋਂ ਸਿਰਫ ਹਾਰਡਲੀ ਜਿਹੜੇ ਕਹਿ ਸਕਦੇ ਆਪਾਂ 100 ਮੀਟਰ ਦੀ ਦੂਰੀ ਤੇ ਇਹ ਬੈਂਕ ਹੈ ਤੇ ਬ੍ਰਾਂਚ ਵੀ ਇਹਨਾਂ ਵੱਲੋਂ ਦੱਸੀ ਗਈ ਹੈ 3 ਪਰਸਨ ਬ੍ਰਾਂਚ।
ਸਰ, ਇਹ ਬਾਈਕਸ ਤੇ ਆਏ ਸੀ ਜਾਂ ਕਾਰ?
3 ਪਰਸਨ ਬ੍ਰਾਂਚ ਇਹਨੂੰ ਕਹਿੰਦੇ ਆ।
ਜੀ।
ਤੇ ਜੇ ਡੀਲਿੰਗ ਦੀ ਗੱਲ ਕਰੀਏ ਤੇ ਇਹਨਾਂ ਦੀ 35 ਤੋਂ 40 ਲੱਖ ਇਹ ਆਪਣੇ ਵੱਲੋਂ ਦੱਸਦੇ ਨੇ ਕਿ ਇਹਨਾਂ ਦੀ ਡੀਲਿੰਗ ਹੁੰਦੀ ਹੈ ਇੰਨੀ। ਸੋ ਇੰਨਾ ਅਮਾਉਂਟ ਇਹਨਾਂ ਕੋਲ ਹੁੰਦਾ ਹੈ ਤੇ ਇਹਨਾਂ ਵੱਲੋਂ ਕੋਈ ਗਾਰਡ ਜਿਹੜਾ ਪ੍ਰੋਪਰ ਜਿਹੜੀ ਹੋਣੀ ਚਾਹੀਦੀ ਹੈ, ਉਹ ਇਹਨਾਂ ਕੋਲ ਨਹੀਂ ਹੈ।
ਸੋ ਇਹਨਾਂ ਨੂੰ ਇਹ ਦੱਸਿਆ ਗਿਆ ਹੈ ਤੇ ਇਹਨਾਂ ਵੱਲੋਂ ਦੱਸਿਆ ਗਿਆ ਕਿ ਸਾਡੀ ਮਜਬੂਰੀ ਹੈ ਕਿ ਬੈਂਕ ਦੀ ਜਿਹੜੀ ਇਹ ਪਾਲਿਸੀ ਹੈ, ਪਰ ਕਿਉਂਕਿ ਇਹ ਕਨਵੇ ਉੱਪਰ ਕਰ ਸਕਦੇ ਨੇ ਤੇ ਇਸ ਤਰੀਕੇ ਦੀ ਜਿਹੜੀ ਇਹ ਪ੍ਰਾਈਵੇਟ ਗਾਰਡ ਇਹਨੂੰ ਰੱਖਣੀ ਪੈਂਦੀ।
ਸਰ, ਇਸ ਤਰ੍ਹਾਂ ਦੇ ਅਨਸਰਾਂ ਦੇ ਉੱਤੇ ਲਗਾਤਾਰ ਤੁਹਾਡੇ ਵੱਲੋਂ ਵੀ ਕਾਰਵਾਈ ਕੀਤੀ ਜਾਂਦੀ, ਪੰਜਾਬ ਦੀ ਪੂਰੀ ਪੁਲਿਸ ਕਰਦੀ ਵੀ, ਪਰ ਫਿਰ ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਕਿਤੇ ਨਾ ਕਿਤੇ ਸਵਾਲ ਖੜੇ ਕਰਦੀਆਂ ਪੁਲਿਸ ਦੇ ਅੱਗੇ।
ਦੇਖੋ ਜੀ, ਗੱਲ ਇਹ ਹੈ ਕਿ ਪੰਜਾਬ ਪੁਲਿਸ ਜਿਹੜੇ ਹੈ ਕਮਿਟਡ ਹੈ ਇਸ ਤਰ੍ਹਾਂ ਦੀ ਜਿਹੜੀ ਹੈ ਚੋਰੀਆਂ ਜਿਹੜੀਆਂ ਇਸ ਤਰੀਕੇ ਦੀਆਂ ਹੈ ਹੋ ਰਹੀਆਂ ਨੇ ਵਾਰਦਾਤਾਂ, ਉਹਨਾਂ ਨੂੰ ਰੋਕਣ ਲਈ ਤੇ ਹਮੇਸ਼ਾ ਅਸੀਂ ਕਮਿਟਡ ਹੈ। ਤੇ ਇਸੇ ਦੇ ਤਹਿਤ ਹੀ ਜਦੋਂ ਵੀ ਸਾਨੂੰ ਇਨਫੋਰਮੇਸ਼ਨ ਮਿਲੀ ਹੈ, ਸਾਡੀ ਪੂਰੀ ਟੀਮ ਇੱਥੇ ਆ ਗਈ ਹੈ। ਸਾਡੀ ਟੀਮ ਆਲਰੇਡੀ ਲੱਗ ਗਈਆਂ ਨੇ। ਇਹ ਬੰਦੇ ਆ ਜਲਦੀ ਫੜ ਲਏ ਜਾਣ।
ਕਦੋਂ ਤੱਕ ਸਰ ਭਰੋਸਾ ਦਿੱਤਾ ਬੈਂਕ ਵਾਲਿਆਂ ਨੂੰ ਜਾਂ ਫਿਰ
ਨਹੀਂ, ਉਹ ਤਾਂ ਚਲੋ ਹੁਣ ਇਹਦੇ ਕੋਈ ਟਾਈਮ ਲਿਮਿਟ
ਸਰ, ਕਿਸੇ ਦਾ ਫੇਸ ਫੂਸ ਹੈ CCTV ਤੇ?
ਅਸੀਂ ਜਲਦੀ ਤੋਂ ਜਲਦੀ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ।
ਸਰ,
ਸਰ, ਪੰਜ ਦੇ ਪੰਜ ਅੰਦਰ ਆਏ ਸੀ?
ਦੇਖੋ ਜੀ, ਦੋ ਬਾਈਕਸ ਨੇ ਜੀ, ਟੋਟਲ ਪੰਜ ਪਰਸਨ ਨੇ।
ਸਰ, ਸਾਰੇ ਅੰਦਰ ਆਏ ਸੀ ਕਿ ਕੋਈ ਬਾਹਰ ਵੀ ਸੀਗਾ?
ਪੰਜੋ ਦੇ ਪੰਜੇ ਅੰਦਰ ਗਏ ਸੀ ਤੇ ਉਹਨਾਂ ਨੇ ਜਿਹੜਾ ਹੈ ਜਿਹੜਾ ਟੈਲਰ ਤੇ ਕੈਸ਼ੀਅਰ ਜਿਹੜਾ ਹੈ ਉਹਨਾਂ ਨੂੰ ਪਿਸਟਲ ਦਿਖਾਈ ਹੈ ਤੇ ਇੱਧਰ ਜਿਹੜੇ ਮੈਨੇਜਰ ਸਾਹਿਬ ਸੀਗੇ ਉਹਨਾਂ ਤੋਂ DVR ਵਗੈਰਾ ਤੇ ਬਾਕੀ
ਇਸ ਤਰ੍ਹਾਂ ਦੇ ਅਨਸਰਾਂ ਨੂੰ ਕੋਈ ਚੇਤਾਵਨੀ ਦੇਣਾ ਚਾਹੁੰਦੇ ਹੋ ਸਰ? ਕਿਉਂਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਦੇਣ ਤੋਂ ਬਾਅਦ ਜਦੋਂ ਕਾਬੂ ਆ ਜਾਂਦੇ ਪੁਲਿਸ ਦੇ, ਫਿਰ ਉਹਨਾਂ ਨੂੰ ਅਹਿਸਾਸ ਹੁੰਦਾ।
ਜੀ ਠੀਕ ਹੈ ਜੀ, ਉਹ ਸਾਰਾ ਇਹ ਕਾਬੂ ਇਹਨਾਂ ਨੇ ਆ ਹੀ ਜਾਣਾ, ਉਹ ਕੋਈ ਪ੍ਰੋਬਲਮ ਨਹੀਂ ਹੈ। ਅਸੀਂ ਆਪਣੇ ਕੰਮ ਤੇ ਲੱਗੇ ਹੋਏ ਹਾਂ, ਜਲਦੀ ਇਹਨਾਂ ਨੂੰ ਫੜ ਵੀ ਲਵਾਂਗੇ ਤੇ ਸਾਡੀ ਕੋਸ਼ਿਸ਼ ਹੋਏਗੀ ਜਿਹੜੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਵਾਈਏ।
ਸੋ ਧੰਨਵਾਦ। ਇਹ ਅੰਮ੍ਰਿਤਸਰ ਦਿਹਾਤੀ SSP।